ਗਾਂਧੀ ਜੀ ਨੇ ਕਿਹਾ ਨਾ, ਬੁਰਾ ਮਤ ਬੋਲੋ, ਬੁਰਾ ਮਤ ਦੇਖੋ, ਬੁਰਾ ਮਤ ਸੁਣੋ। ਉਹ ਸਭ ਤੁਹਾਨੂੰ ਪਤਾ, ਗਾਂਧੀ ਜੀ ਨੇ ਪਵਿੱਤਰ ਬਾਈਬਲ ਨੂੰ ਪੜ੍ਹਿਆ ਸੀ। ਮੋਹਨਦਾਸ ਕਰਮਚੰਦ ਗਾਂਧੀ ਜੀ, ਮਹਾਤਮਾ ਗਾਂਧੀ ਆਪਾਂ ਕਹਿੰਦੇ, ਬਾਪੂ ਗਾਂਧੀ ਵੀ ਕਹਿੰਦੇ ਆ, ਉਹਨਾਂ ਨੇ ਵੀ ਪਵਿੱਤਰ ਬਾਈਬਲ ਨੂੰ ਪੜ੍ਹਿਆ ਸੀ। ਉਹਨਾਂ ਦੀਆਂ ਜਿਹੜੀਆਂ ਲਿਖਤਾਂ ਆ ਉਹਦੇ ਵਿੱਚ ਦਰਜ ਆ ਕਿ ਉਹ ਬਾਈਬਲ ਪੜ੍ਹਦੇ ਸੀ। ਔਰ ਇੰਨੇ ਇੰਨੀ ਚੰਗੀ ਸੋਚ, ਉਹ ਸ਼ਾਂਤੀ ਦੇ ਪ੍ਰੇਮੀ ਸੀ, ਕਹਿੰਦੇ ਸੀ ਲੜੋ ਨਹੀਂ, ਸ਼ਾਂਤੀ ਦੇ ਨਾਲ ਆਪਣੀ ਈਨ ਮਨਵਾਓ ਜਾਂ ਸ਼ਾਂਤੀ ਨਾਲ ਗੱਲਾਂ ਕਰੋ। ਖੈਰ, ਵਾਪਸ ਆਉਣੇ ਪੁਆਇੰਟ ਤੇ। ਉਹਨਾਂ ਨੇ ਵੀ ਇਸ ਗੱਲ ਨੂੰ ਬਾਈਬਲ ਚੋਂ ਸਿੱਖ ਕੇ ਕਿਹਾ ਕਿ ਨਾ ਬੁਰਾ ਬੋਲੋ, ਨਾ ਬੁਰਾ ਸੁਣੋ ਤੇ ਨਾ ਬੁਰਾ ਵੇਖੋ। ਇਹ ਹਕੀਕਤ ਵਿੱਚ ਸ਼ਬਦ ਪਵਿੱਤਰ ਬਾਈਬਲ ਦੇ ਆ। ਹਾਲੇਲੂਇਆ, ਹਾਲੇਲੂਇਆ। ਤਾਂ ਅੱਜ ਅੱਜ ਵਾਅਦਾ ਕਰੋ ਕਿ ਅਸੀਂ ਅਸਲੀ ਸੁਧਰਿਆ ਹੋਇਆ ਜੀਵਨ ਜੀਣਾ ਆ। ਅੱਜ ਇਨਸਾਨੀਅਤ ਮਰ ਚੁੱਕੀ ਆ ਇਨਸਾਨ ਦੇ ਅੰਦਰ। ਇਨਸਾਨ ਤਾਂ ਜਿੰਦਾ ਆ, ਇਨਸਾਨੀਅਤ ਜਿੰਦਾ ਨਹੀਂ ਆ। ਇੱਕ ਸਮਾਂ ਸੀ ਕਿ ਪਤਨੀਆਂ ਆਪਣੇ ਸੁਹਾਗ ਦੇ ਲਈ, ਆਪਣੇ ਪਤੀ ਦੇ ਲਈ ਰੱਬ ਅੱਗੇ ਹਰ ਸਵੇਰ ਨੂੰ ਤੇ ਹਰ ਰਾਤ ਨੂੰ ਅਰਦਾਸ ਕਰਦੀਆਂ ਸੀ ਕਿ ਹੇ ਪਰਮੇਸ਼ਵਰ, ਮੇਰੇ ਪਤੀ ਨੂੰ ਲੰਮੀ ਉਮਰ ਦੇ, ਇਹਦੇ ਕੰਮ ਉੱਤੇ ਬਰਕਤ ਦੇ, ਇਹਨੂੰ ਤੰਦਰੁਸਤੀ ਦੇ। ਜੋ ਵੀ ਉਹਨਾਂ ਦੀ ਭਾਸ਼ਾ ਸੀ, ਜਿੱਥੇ ਵੀ ਉਹਨਾਂ ਦਾ ਵਿਸ਼ਵਾਸ ਸੀ, ਪਤਨੀਆਂ ਇਹ ਅਰਦਾਸ ਕਰਦੀਆਂ ਸੀ। ਅੱਜ ਟੀਵੀ ਦੇ ਵਿੱਚ, ਨਿਊਜ਼ ਦੇ ਵਿੱਚ ਕੀ ਸੁਣਨ ਨੂੰ ਮਿਲ ਰਿਹਾ? ਪਤਨੀਆਂ ਪਤੀਆਂ ਦਾ ਕਤਲ ਕਰ ਰਹੀਆਂ ਆ ਤੇ ਕਤਲ ਕਰਵਾ ਰਹੀਆਂ ਆ। ਇਹ ਕੀ ਆ? ਪਾਪ ਦੀ ਗੁਲਾਮੀ। ਬੱਚੇ ਆਪਣੇ ਮਾਂ-ਪਿਓ ਦੀ ਸੁੱਖ ਮੰਗਦੇ ਸੀ ਤੇ ਮਾਂ-ਪਿਓ ਆਪਣੇ ਬੱਚਿਆਂ ਦੀ ਸੁੱਖ ਮੰਗਦੇ ਸੀ। ਕਿੰਨੇ ਕੇਸ ਇਹੋ ਜਿਹੇ ਰੀਸੈਂਟ ਆਏ ਆ ਕਿ ਆਪਣੇ ਬੱਚਿਆਂ ਨੂੰ ਕਤਲ ਕਰ ਦਿੱਤਾ ਮਾਪਿਆਂ ਨੇ। ਔਰ ਕਿੰਨੇ ਕੇਸ ਇਹੋ ਜਿਹੇ ਆਏ ਆ, ਸਗੋਂ ਐਵਰੀ ਡੇ ਆ ਰਹੇ ਆ ਕਿ ਪੁੱਤ ਪਿਓ ਨੂੰ ਕਤਲ ਕਰ ਰਿਹਾ ਆ, ਧੀ ਮਾਂ ਨੂੰ ਕਤਲ ਕਰ ਰਹੀ ਆ, ਜਾਂ ਜ਼ਹਿਰ ਦੇ ਕੇ ਮਾਰ ਦਿੱਤਾ। ਕਾਹਦੇ ਬਦਲੇ? ਪੈਸੇ ਦੇ ਬਦਲੇ। ਉਹਨਾਂ ਨੇ ਸਾਡੀ ਗੱਲ ਨਹੀਂ ਮੰਨੀ, ਇਸ ਬਦਲੇ। ਇਹ ਕੀ ਆ? ਇਨਸਾਨੀਅਤ ਦੇ ਮਰੇ ਹੋਣ ਦੇ ਸਬੂਤ।
ਦੇਖਣ ਨੂੰ ਉਹ ਇਨਸਾਨ ਹੀ ਆ ਔਰ ਲੱਗਦਾ ਹੈ ਜੀਂਦੇ ਆ, ਪਰ ਉਹਨਾਂ ਦੇ ਅੰਦਰੋਂ ਇਨਸਾਨੀਅਤ ਮਰ ਚੁੱਕੀ ਆ। ਉਹ ਇਨਸਾਨ ਜੇ ਕਿਸੇ ਜਾਨਵਰ ਕੋਲੋਂ ਕਿਸੇ ਨੂੰ ਡਰ ਲੱਗਦਾ ਸੀ ਤਾਂ ਕਹਿੰਦੇ ਸੀ ਆਪਦੇ ਨਾਲ ਕੋਈ ਇੱਕ ਹੋਰ ਜਣਾ ਲੈ ਜਾਓ, ਡਰ ਨਹੀਂ ਲੱਗੂਗਾ। ਕੋਈ ਸ਼ੇਰ, ਚੀਤਾ, ਕੋਈ ਅਵਾਰਾ ਕੁੱਤਾ ਨਹੀਂ ਪਾੜ ਕੇ ਖਾਊਗਾ। ਮੈਨੂੰ ਲੱਗਦਾ ਅੱਜ ਸ਼ੇਰਾਂ ਦੇ ਮੂੰਹ ਵੀ ਬੰਦ ਹੋ ਗਏ ਆ, ਕੁੱਤਿਆਂ ਨੇ ਵੀ ਵੱਢਣਾ ਤੇ ਪਾੜਨਾ ਬੰਦ ਕਰ ਦਿੱਤਾ, ਪਰ ਨਾਲ ਖਲੋਤਾ ਇਨਸਾਨ ਇੱਜ਼ਤ ਦਾ ਹਿਫਾਜ਼ਤ ਕਰਨ ਵਾਲਾ ਨਹੀਂ ਰਿਹਾ। ਅੱਜ ਉਹੀ ਆਪਣੇ ਨਾਲ ਦੇ ਨੂੰ ਪਾੜ ਕੇ ਖਾ ਰਿਹਾ, ਨੋਚ ਰਿਹਾ ਔਰ ਰੇਪ ਕਰ ਰਿਹਾ, ਛੋਟੇ ਤੋਂ ਲੈ ਕੇ ਬੁੱਢਿਆਂ ਤੱਕ ਦੇ। ਕੀ ਇਹ ਇਨਸਾਨੀਅਤ ਦੇ ਮਰ ਜਾਣ ਦੇ ਸਬੂਤ ਨਹੀਂ ਆ? ਅੱਜ ਕੁੱਤਿਆਂ, ਬਿੱਲਾਂ, ਸ਼ੇਰਾਂ, ਗਿੱਦੜਾਂ ਤੋਂ ਡਰ ਨਹੀਂ ਲੱਗਦਾ। ਅੱਜ ਡਰ ਲੱਗਦਾ ਕਿ ਜੋ ਇਨਸਾਨ ਮੇਰੇ ਲਾਗੇ ਖੜਾ ਆ, ਕੀ ਮੈਂ ਇਹਦੇ ਤੋਂ ਸੁਰੱਖਿਅਤ ਹਾਂ? ਇਹ ਮੇਰੀ ਇੱਜ਼ਤ ਦੀ ਰਾਖੀ ਕਰਨ ਦੇ ਲਈ ਆ ਜਾਂ ਨਿਲਾਮੀ ਕਰਨ ਦੇ ਲਈ? ਅੱਜ ਮੈਂ ਪਰਮੇਸ਼ਵਰ ਦੇ ਅੱਗੇ ਇਸ ਰੈਜ਼ੂਰੈਕਸ਼ਨ ਡੇ ਦੇ ਉੱਤੇ, ਇਸ ਪੁਨਰ ਉਥਾਨ ਦੇ ਦਿਨ ਉੱਤੇ ਇੱਕੋ ਚੀਜ਼ ਮੰਗਦੀ ਹਾਂ ਕਿ ਹੇ ਪਿਤਾ, ਇਨਸਾਨ ਦੇ ਅੰਦਰ ਇਨਸਾਨੀਅਤ ਨੂੰ ਮੋੜ ਦੇ। ਸਾਡੇ ਅੰਦਰ ਇਨਸਾਨੀਅਤ ਜਿਹੜੀ ਮਰੀ ਹੋਈ ਇਨਸਾਨੀਅਤ ਆ, ਅੱਜ ਜੀ ਉੱਠੇ ਯਿਸੂ ਮਸੀਹ ਦੇ ਨਾਮ 'ਚ, ਤੇ ਅਸੀਂ ਇੱਕ ਸੁਧਰਿਆ ਹੋਇਆ ਜੀਵਨ ਜੀ ਸਕੀਏ। ਔਰ ਇੱਥੇ ਬੈਠੇ ਹਰੇਕ ਵਿਅਕਤੀ ਦੇ ਅੱਗੇ, ਭੈਣਾਂ ਦੇ ਅੱਗੇ, ਭਰਾਵਾਂ ਦੇ ਅੱਗੇ, ਬਜ਼ੁਰਗਾਂ ਦੇ ਅੱਗੇ, ਨੌਜਵਾਨਾਂ ਦੇ ਅੱਗੇ ਮੈਂ ਬੇਨਤੀ ਕਰਦੀ ਹਾਂ, ਤੁਸੀਂ ਹੈਵਾਨ ਨਾ ਬਣਿਓ, ਕਿਰਪਾ ਕਰਕੇ। ਮਿੰਨਤ ਆ ਮੇਰੀ ਤੁਹਾਡੇ ਅੱਗੇ, ਤੁਸੀਂ ਉਹਨਾਂ ਔਰਤਾਂ ਵਿੱਚ ਸ਼ਾਮਿਲ ਨਾ ਹੋਇਓ ਜਿਹੜੀਆਂ ਕਿਸੇ ਨਾਲ ਰਲ ਕੇ ਆਪਣੇ ਪਤੀਆਂ ਨੂੰ ਧੋਖਾ ਦਿੰਦੀਆਂ ਆ, ਕਿਉਂਕਿ ਹੁਣ ਤੁਹਾਡੇ ਨਾਲ ਮਸੀਹ ਦਾ ਨਾਮ ਜੁੜ ਗਿਆ ਆ। ਤੁਸੀਂ ਤਾਂ ਉਹਨਾਂ ਚੰਗੀਆਂ ਗੱਲਾਂ ਨੂੰ, ਉਸ ਚੰਗੀ ਸਿੱਖਿਆ ਨੂੰ ਸੁਣ ਲਿਆ ਜਿਹੜੀ ਪਰਮੇਸ਼ਵਰ ਦੇ ਵਚਨ ਤੋਂ ਆ। ਕੱਲ ਨੂੰ ਤੁਹਾਡੇ ਕਰਕੇ ਕੋਈ ਇਹ ਨਾ ਕਵੇ, ਚਰਚ ਨੂੰ ਜਾਣ ਵਾਲੀਆਂ ਔਰਤਾਂ ਵੀ ਆਪਣੇ ਪਤੀਆਂ ਨੂੰ ਧੋਖਾ ਦੇ ਸਕਦੀਆਂ ਆ। ਪਰ ਤੁਸੀਂ ਤਾਂ ਹਜ਼ਾਰ ਵਾਰੀ ਸੁਣਿਆ ਹੋਊਗਾ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਹੇ ਪਤਨੀਓ, ਆਪਣੇ ਪਤੀਆਂ ਦੀ ਅਧੀਨਗੀ ਵਿੱਚ ਰਵੋ। ਤੇ ਮੈਂ ਅੱਜ ਭੈਣਾਂ ਨੂੰ ਕਹਿੰਨੀ ਆ, ਤੁਸੀਂ ਫਿਰ ਤੋਂ ਦਿਨ ਰਾਤ ਆਪਣੇ ਪਤੀਆਂ ਦੀ ਸੁੱਖ, ਸਲਾਮਤੀ, ਸ਼ਾਂਤੀ ਮੰਗਣੀ ਸ਼ੁਰੂ ਕਰੋ ਕਿ ਤੁਹਾਡੇ ਘਰ ਹੱਸਦੇ ਰਹਿਣ ਤੇ ਵਸਦੇ ਰਹਿਣ।
ਇਸੇ ਤਰ੍ਹਾਂ ਹੀ ਭਰਾਵਾਂ ਦੇ ਅੱਗੇ ਵੀ ਮੇਰੀ ਬੇਨਤੀ ਆ, ਉਹ ਪਤਨੀਆਂ ਜਿਹੜੀਆਂ ਤੁਹਾਡੇ ਕਰਕੇ ਆਪਣੇ ਮਾਂ-ਪਿਓ ਨੂੰ ਛੱਡ ਕੇ ਆਈਆਂ, ਭੈਣਾਂ ਭਰਾਵਾਂ ਨੂੰ ਛੱਡ ਕੇ ਆਈਆਂ, ਉਹਨਾਂ ਦਾ ਵੀ ਸਵੇਰ ਨੂੰ ਅੱਠ ਅੱਠ ਵਜੇ ਤੱਕ ਮੰਜੇ ਉੱਤੇ ਪੈ ਕੇ ਆਰਾਮ ਕਰਨ ਦਾ ਦਿਲ ਕਰਦਾ, ਪਰ ਸਭ ਜ਼ਰੂਰਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਵੇਲੇ ਸਿਰ ਉੱਠ ਕੇ ਘਰ ਦਾ ਸਾਰਾ ਕੰਮ ਕਰਦੀਆਂ ਔਰ ਤੁਹਾਡੇ ਉੱਤੇ ਈਮਾਨ ਰੱਖਦੀਆਂ ਆ, ਯਕੀਨ ਕਰਦੀਆਂ ਤੁਹਾਡਾ। ਆਪਣੀਆਂ ਪਤਨੀਆਂ ਨੂੰ ਧੋਖਾ ਨਾ ਦਿਓ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਹੇ ਪਤੀਓ, ਇੱਕ ਹੀ ਪਤਨੀ ਦੇ ਪਤੀ ਰਿਓ। ਸੁਲੇਮਾਨ ਦੀ ਮਾਂ ਸੁਲੇਮਾਨ ਨੂੰ ਮੱਤ ਦਿੰਦੀ ਆ, ਕਹਿੰਦੀ ਪਰਾਈ ਇਸਤਰੀ ਤੋਂ ਬਚ ਕੇ ਰਵੀਂ, ਉਹਦੇ ਬੁੱਲ ਤਾਂ ਲੱਲੋ ਪੱਤੇ ਦੀਆਂ ਗੱਲਾਂ ਕਰਦੇ ਆ, ਪਰ ਉਹ ਅੰਦਰੋਂ ਘਿਨਾਉਣੀ ਤੇ ਉਜਾੜ ਦੇਣ ਵਾਲੀ ਆ। ਉਹ ਇੱਜ਼ਤ ਜਿਹੜੀ ਤੁਸੀਂ ਕਈ ਸਾਲਾਂ ਵਿੱਚ ਕਮਾਈ ਆ, ਤੁਸੀਂ ਅਗਰ ਉਸ ਔਰਤ ਦੀ ਇੱਕ ਗੱਲ ਨਾ ਮੰਨੀ ਜਿਹੜੀ ਵਿਭਚਾਰਨ ਆ, ਜਿਹੜੀ ਤੁਹਾਡੀ ਪਤਨੀ ਨਹੀਂ ਆ, ਉਹ ਤੁਹਾਡੀ ਸਾਲਾਂ ਦੀ ਇੱਜ਼ਤ ਇੱਕ ਮਿੰਟ ਦੇ ਵਿੱਚ ਉਜਾੜ ਸਕਦੀ, ਬਰਬਾਦ ਕਰ ਸਕਦੀ ਆ। ਇਸ ਲਈ ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਨੀਵਿਆਂ ਕਰਕੇ ਆਪਣੀਆਂ ਪਤਨੀਆਂ ਦੇ ਪ੍ਰਤੀ ਵਫਾਦਾਰ ਰਹੋ ਔਰ ਪਰਮੇਸ਼ਵਰ ਦੇ ਕੋਲੋਂ ਸਬਰ ਸੰਤੋਖ ਮੰਗੋ। ਆਪਣੇ ਬੱਚਿਆਂ ਦੇ ਨਾਲ ਖੁਸ਼ ਰਹਿਣ ਦੀ ਕੋਸ਼ਿਸ਼ ਕਰੋ ਔਰ ਆਪਣੇ ਘਰ ਵਿੱਚ ਆਪਣੇ ਆਪ ਨੂੰ ਤੇ ਆਪਣੇ ਬੱਚਿਆਂ ਨੂੰ ਇਹ ਗੱਲ ਸਿਖਾਓ ਕਿ ਕਿਸੇ ਵੱਲ ਵੀ ਗੰਦੀ ਨਜ਼ਰ ਦੇ ਨਾਲ ਦੇਖਣਾ ਨਹੀਂ। ਅੱਜ ਸਰਕਾਰ ਲੱਭਦੀ ਆ ਬਲਾਤਕਾਰੀਆਂ ਨੂੰ ਕਿ ਕਿੰਨੇ ਰੇਪ ਕੀਤੇ ਆ, ਉਹ ਫੜੇ ਜਾਣ, ਉਹ ਹੱਥਾਂ ਤੋਂ ਬਾਹਰ ਆ, ਉਹ ਲੱਭਦੇ ਨਹੀਂ। ਮੈਂ ਕਹਿੰਨੀ ਬਹੁਤ ਸਾਰੇ ਬਲਾਤਕਾਰੀ ਤਾਂ ਜਦੋਂ ਅਸੀਂ ਆਨਲਾਈਨ ਆਣ ਕੇ ਪ੍ਰੀਚ ਕਰਦੇ ਆ, ਸਾਡੀ ਕਮੈਂਟ ਲਿਸਟ ਦੇ ਵਿੱਚ ਹੀ ਨਿਰਵਸਤਰ ਹੋ ਕੇ ਤੁਰੇ ਫਿਰਦੇ ਆ। ਜਿੰਨੇ ਫੜਨਾ ਉਹਨਾਂ ਨੂੰ ਫੜ ਲਓ ਉੱਥੋਂ ਜਾ ਕੇ। ਜਿਨ੍ਹਾਂ ਦੀਆਂ ਸੋਚਾਂ ਇੰਨੀਆਂ ਗੰਦੀਆਂ ਆ ਕਿ ਉਹ ਇੰਨੇ ਭੱਦੇ ਅਲਫਾਜ਼ ਇਸਤੇਮਾਲ ਕਰਦੇ ਆ ਕਿ ਤੁਸੀਂ ਉਹ ਕਮੈਂਟਸ ਵੀ ਕਿਸੇ ਨੂੰ ਦਿਖਾ ਨਹੀਂ ਸਕਦੇ। ਤੁਸੀਂ ਸੋਚੋ ਉਹਨਾਂ ਦੇ ਅੰਦਰ ਕਿੰਨੀ ਗੰਦਗੀ ਹੋਊਗੀ, ਕਿੰਨੀ ਹਵਸ ਹੋਊਗੀ ਕਿ ਉਸ ਹਵਸ ਨੂੰ ਪੂਰਾ ਕਰਨ ਲਈ ਉਹ ਕਿਸੇ ਵੀ ਔਰਤ ਨੂੰ ਆਪਣਾ ਸ਼ਿਕਾਰ ਬਣਾ ਸਕਦੇ ਆ। ਇੱਕ ਹਵਸੀ ਮਨੁੱਖ ਦੇ ਲਈ ਜਾਤ, ਧਰਮ, ਮਜ਼ਹਬ ਮੈਟਰ ਨਹੀਂ ਕਰਦਾ, ਉਹਦੇ ਲਈ ਸਿਰਫ ਉਹਦੀ ਹਵਸ ਮੈਟਰ ਕਰਦੀ ਆ। ਔਰ ਉਹ ਸਾਰੇ ਜਿਹੜੇ ਗਲਤ ਸ਼ਬਦ ਇਸਤੇਮਾਲ ਕਰਦੇ ਆ, ਏਦਾਂ ਕਰਾਂਗੇ, ਓਦਾਂ ਕਰਾਂਗੇ, ਉਸ ਕੌਣ ਆ?
ਜਿਹੜਾ ਕਤਲ ਕਰਨ ਦੀ ਯੋਜਨਾ ਬਣਾਵੇ, ਉਹਨੂੰ ਇਰਾਦੇ ਕਤਲ ਦੀ ਸਜ਼ਾ ਦਿੱਤੀ ਜਾਂਦੀ ਆ, ਤੇ ਜਿਹੜਾ ਬਲਾਤਕਾਰੀ ਵਾਲੀ ਭਾਸ਼ਾ ਵਰਤੇ, ਉਹਨੂੰ ਵੀ ਬਲਾਤਕਾਰੀ ਹੋਣ ਦੀ ਸਜ਼ਾ ਦੇਣੀ ਚਾਹੀਦੀ ਆ। ਅਸਲ ਵਿੱਚ ਉਹੀ ਉੱਠ ਕੇ ਬਲਾਤਕਾਰੀ ਬਣਦਾ ਆ। ਅੱਜ ਮੈਂ ਇੱਥੇ ਬੈਠੇ ਉਹਨਾਂ ਸਾਰੇ ਭੈਣਾਂ ਭਰਾਵਾਂ ਅੱਗੇ ਇੱਕ ਅਰਜ਼ ਕਰਨੀ ਆ। ਸਾਡੇ ਸਾਰਿਆਂ ਦੇ ਕੋਲੇ ਸੋਸ਼ਲ ਮੀਡੀਆ ਪਲੇਟਫਾਰਮ ਆ, ਬਹੁਤ ਚੀਜ਼ਾਂ ਸਾਨੂੰ ਦੇਖਣ ਨੂੰ, ਸੁਣਨ ਨੂੰ ਮਿਲਦੀਆਂ ਆ, ਜਿਹੜੀਆਂ ਸੱਚੀ ਬਹੁਤ ਹਰਟ ਕਰਦੀਆਂ ਆ। ਜਦੋਂ ਅਸੀਂ, ਮੈਂ ਵੈਸੇ ਰਿਲੀਜਨਸ ਦੇ ਵਿੱਚ ਬਲੀਵ ਨਹੀਂ ਕਰਦੀ, ਮੈਂ ਬਲੀਵ ਕਰਦੀ ਆ ਕਿ ਪਰਮੇਸ਼ਵਰ ਇੱਕ ਆ ਤੇ ਉਹ ਸਭਨਾਂ ਦਾ ਮਾਲਕ ਆ ਤੇ ਅਸੀਂ ਉਹਦੇ ਹੱਥਾਂ ਦੀ ਰਚਨਾ ਹਾਂ। ਮੈਂ ਸਿਰਫ ਇਸੇ ਗੱਲ ਦੇ ਵਿੱਚ ਬਲੀਵ ਕਰਦੀ ਆ ਔਰ ਇਹ ਯਕੀਨ ਕਰਦੀ ਆ ਕਿ ਜੇ ਅਸੀਂ ਉਹਦੇ ਭੈ ਦੇ ਅੰਦਰ ਰਵਾਂਗੇ, ਇੱਕ ਸੁਧਰਿਆ ਹੋਇਆ ਜੀਵਨ ਜੀਵਾਂਗੇ, ਤੇ ਉਹ ਸਾਡੇ ਉੱਤੇ ਮਿਹਰਬਾਨ ਆ, ਕਿਉਂਕਿ ਧਰਮ ਪਰਮੇਸ਼ਵਰ ਨੇ ਨਹੀਂ ਬਣਾਏ, ਇਸ ਲਈ ਮੈਂ ਧਰਮਾਂ ਵਿੱਚ ਬਲੀਵ ਨਹੀਂ ਕਰਦੀ। ਪਰ ਹਾਂ, ਕੁਝ ਚੀਜ਼ਾਂ ਰਿਪਰੈਜ਼ੈਂਟ ਕਰਨ ਦੇ ਲਈ ਧਰਮ ਨਾਮ ਦਾ ਇਸਤੇਮਾਲ ਕੀਤਾ ਜਾਂਦਾ ਆ। ਜਦੋਂ ਹੋਰਾਂ ਧਰਮਾਂ ਦੀਆਂ ਧਰਮ ਪੁਸਤਕਾਂ ਦੇ ਪੰਨੇ ਫਟਦੇ ਆ, ਬੜਾ ਬਵਾਲ ਹੁੰਦਾ ਆ, ਬੜੇ ਵੱਡੇ ਪੱਧਰ ਦੀਆਂ ਕਾਰਵਾਈਆਂ ਹੁੰਦੀਆਂ ਆ। ਜਦੋਂ ਕੋਈ ਵਿਅਕਤੀ ਕਿਸੇ ਹੋਰ ਧਰਮ ਦਾ ਕੋਈ ਸ਼ਬਦ ਲੈ ਕੇ ਉਹਦੀ ਗਲਤ ਪ੍ਰੋਨਾਂਸੀਏਸ਼ਨ ਕਰਦਾ ਆ, ਬਹੁਤ ਵੱਡੇ ਪੱਧਰ ਦੀ ਕਾਰਵਾਈ ਹੁੰਦੀ ਆ। ਬਹੁਤ ਗਲਤ ਆ ਕਿਸੇ ਦੀ ਵੀ ਆਸਥਾ ਨੂੰ ਠੇਸ ਲਾਉਣਾ, ਬਹੁਤ ਗਲਤ ਆ ਕਿਸੇ ਵੀ ਧਰਮ ਪੁਸਤਕ ਦੀ ਬੇਅਦਬੀ ਕਰਨਾ, ਬਹੁਤ ਗਲਤ ਆ ਕਿਸੇ ਵੀ ਮਜ਼ਹਬੀ ਅੱਖਰ ਦੀ ਤੋਹੀਨ ਕਰਨਾ, ਨਹੀਂ ਕਰਨੀ ਚਾਹੀਦੀ। ਮੈਂ ਵਿਰੋਧ ਵਿੱਚ ਉਹਨਾਂ ਲੋਕਾਂ ਦੇ ਜਿਹੜੇ ਕਿਸੇ ਵੀ ਧਰਮ ਨੂੰ, ਮਜ਼ਹਬ ਨੂੰ ਗਲਤ ਕਰਦੇ ਆ। ਹੰਡਰਡ ਨਹੀਂ, ਥਾਊਜ਼ੈਂਡ ਪਰਸੈਂਟ ਮੈਂ ਉਹਨਾਂ ਦੇ ਵਿਰੋਧ ਵਿੱਚ ਆ। ਪਰ ਇਹ ਤਾਂ ਮੇਰਾ ਰਾਈਟ ਆ ਨਾ ਕਿ ਮੈਂ ਪੁੱਛ ਸਕਾਂ ਸਾਡੇ ਉੱਤੇ ਠਹਿਰਾਏ ਹੋਏ ਹਾਕਮਾਂ ਦੇ ਕੋਲੋਂ ਕਿ ਮਸੀਹ ਲੋਕੀ ਇਸ ਧਰਤੀ ਦੇ ਲੋਕੀ ਨਹੀਂ, ਇਸ ਦੇਸ਼ ਦੇ ਲੋਕੀ ਨਹੀਂ? ਜਿਹੜਾ ਮਰਜ਼ੀ ਉੱਠਦਾ ਆ, ਉਹ ਬਾਈਬਲ ਨੂੰ ਅੱਗ ਲਗਾਉਂਦਾ ਤੇ ਕੋਈ ਕਾਰਵਾਈ ਵੀ ਨਹੀਂ ਹੁੰਦੀ। ਜਿਹੜਾ ਮਰਜ਼ੀ ਉੱਠਦਾ ਆ, ਉਹ ਹਾਲੇਲੂਇਆ ਸ਼ਬਦ ਨੂੰ ਗਾਲ ਦੇ ਵਾਂਗ, ਮਜ਼ਾਕ ਦੇ ਵਾਂਗ, ਭੱਦੀ ਟਿਊਨ ਦੇ ਵਿੱਚ, ਭੱਦੀ ਜਗ੍ਹਾ ਦੇ ਉੱਤੇ ਬੋਲ ਕੇ ਮਜ਼ਾਕ ਉਡਾਉਂਦਾ ਆ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਸਗੋਂ ਹੋਰ ਮਜ਼ਾਕ ਉਡਾਇਆ ਜਾਂਦਾ ਆ।
ਕੀ ਇਹ ਵਾਕਿਆ ਹੀ ਬਰਾਬਰਤਾ ਆ? ਕੀ ਇਹੋ ਹੀ ਸਾਡੇ ਸੰਵਿਧਾਨ ਦੀ ਡੈਮੋਕ੍ਰੇਸੀ ਸਾਨੂੰ ਦੱਸਦੀ ਆ? ਅੱਜ ਮੈਂ ਇਸ ਦੇਸ਼ ਦੀ ਇੱਕ ਨਾਗਰਿਕ ਹੋਣ ਦੇ ਨਾਤੇ ਮੈਂ ਇਸ ਦੇਸ਼ ਦੇ ਹਾਕਮਾਂ ਦੇ ਕੋਲੋਂ ਅਪੀਲ ਕਰਕੇ, ਬੇਨਤੀ ਕਰਕੇ ਮੰਗਦੀ ਹਾਂ ਕਿ ਸਾਨੂੰ ਵੀ ਬਰਾਬਰ ਦੇ ਰਾਈਟਸ ਦਿੱਤੇ ਜਾਣ। ਉਹ ਰਾਈਟਸ ਜਿਹੜੇ ਸੰਵਿਧਾਨ ਦੀ ਕਿਤਾਬ ਵਿੱਚ ਤਾਂ ਲਿਖ ਦਿੱਤੇ ਗਏ ਆ ਕਿ ਸਾਨੂੰ ਵੀ ਦੂਜਿਆਂ ਦੇ ਵਾਂਗ ਆਪਣੇ ਧਰਮ ਨੂੰ ਮੰਨਣ ਦੀ, ਖੁੱਲ੍ਹ ਕੇ ਪ੍ਰਚਾਰ ਕਰਨ ਦੀ ਇਜਾਜ਼ਤ ਆ। ਸਾਡੇ ਕੋਲੇ ਵੀ ਰਾਈਟਸ ਆ ਕਿ ਹਰੇਕ ਇਨਸਾਨ ਦੀ ਤਰ੍ਹਾਂ ਜਿਹਨੂੰ ਜਿੱਥੇ ਸਾਡੀ ਆਸਥਾ ਅਸੀਂ ਉੱਥੇ ਸਿਜਦਾ ਕਰ ਸਕੀਏ। ਫਿਰ ਸਾਡੇ ਰਾਈਟਸ ਸਿਰਫ ਲਿਖਤੀ ਤੇ ਦੂਜਿਆਂ ਦੇ ਪ੍ਰੈਕਟੀਕਲ ਇਦਾਂ ਕਿਉਂ? ਮੇਰੇ ਭੈਣੋ ਭਰਾਵੋ, ਇੱਕ ਦਿਨ ਆਪਣੇ ਰਾਈਟਸ ਲੈਣ ਦੇ ਲਈ ਸਾਨੂੰ ਖੜੇ ਹੋਣਾ ਪੈਣਾ ਆ। ਉਹ ਦਿਨ ਦੂਰ ਨਹੀਂ ਆ। ਇਸ ਲਈ ਆਪਣੇ ਅੰਦਰ ਆਪਣੇ ਹੱਕ ਨੂੰ ਇਮਾਨਦਾਰੀ ਨਾਲ, ਕਾਨੂੰਨ ਦੀ ਸਹਾਇਤਾ ਦੇ ਨਾਲ, ਸ਼ਾਂਤ ਤਰੀਕੇ ਦੇ ਨਾਲ ਕਿੱਦਾਂ ਪ੍ਰਾਪਤ ਕੀਤਾ ਜਾ ਸਕਦਾ, ਉਸ ਯੋਜਨਾ ਦੇ ਉੱਤੇ ਸਾਨੂੰ ਕੰਮ ਕਰਨ ਦੀ ਜ਼ਰੂਰਤ ਆ। ਔਰ ਮੈਂ ਯਕੀਨ ਕਰਦੀ ਆ ਕਿ ਤੁਸੀਂ ਮੇਰੇ ਨਾਲ ਸਹਿਮਤ ਹੋ ਤੇ ਮੇਰੇ ਨਾਲ ਖੜੇ ਹੋ ਕਿ ਅਗਰ ਸਾਨੂੰ ਕਦੀ ਸਰਕਾਰੇ ਦਰਬਾਰੇ ਜਾਣ ਦੀ ਵੀ ਜ਼ਰੂਰਤ ਪਵੇ ਤਾਂ ਕੌਣ ਮੇਰੇ ਨਾਲ ਤੁਰੂਗਾ ਮੇਰੇ ਰਾਈਟਸ ਲੈਣ ਦੇ ਲਈ? ਹਾਲੇਲੂਇਆ, ਹਾਲੇਲੂਇਆ। ਅਸੀਂ ਕਿਸੇ ਦਾ ਵਿਰੋਧ ਕਰਨ ਦੇ ਲਈ ਨਹੀਂ ਬੋਲ ਰਹੇ, ਸਗੋਂ ਮੈਂ ਤਾਂ ਨੌਜਵਾਨਾਂ ਨੂੰ ਇਹ ਅਪੀਲ ਕਰਦੀ ਆ ਕਿ ਜਿਵੇਂ ਲੋਕੀ ਸੋਸ਼ਲ ਮੀਡੀਆ ਤੇ ਆਣ ਕੇ ਮਾਵਾਂ ਦੀਆਂ, ਭੈਣਾਂ ਦੀਆਂ ਗਾਲਾਂ ਕੱਢਦੇ ਆ, ਉਹਨਾਂ ਨੂੰ ਤੁਸੀਂ ਵੀ ਗਾਲਾਂ ਦੇ ਵਿੱਚ ਜਵਾਬ ਦਿੰਦੇ ਹੋ, ਇਦਾਂ ਨਾ ਕਰਿਆ ਕਰੋ। ਹਰੇਕ ਰੁੱਖ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ ਆ। ਸਾਡੇ ਬੂਟੇ ਦਾ ਇਹ ਫਲ ਨਹੀਂ ਹੈ ਕਿ ਅਸੀਂ ਗਾਲ ਦੇ ਵੱਟੇ ਗਾਲ ਕੱਢੀਏ, ਅਸੀਂ ਵੀ ਉਹਨਾਂ ਦੀ ਭਾਸ਼ਾ ਵਿੱਚ ਉਹਨਾਂ ਨੂੰ ਜਵਾਬ ਦਈਏ। ਸਾਨੂੰ ਪਵਿੱਤਰ ਬਾਈਬਲ ਏਦਾਂ ਬਿਲਕੁਲ ਨਹੀਂ ਸਿਖਾਉਂਦੀ। ਨਾ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਇਹੋ ਜਿਹਾ ਕੋਈ ਉਪਦੇਸ਼ ਦਿੱਤਾ ਕਿ ਅੱਖ ਦੇ ਵੱਟੇ ਤੁਸੀਂ ਵੀ ਅੱਖ ਕੱਢ ਦਿਓ। ਨਹੀਂ, ਹਾਂ, ਤੁਸੀਂ ਆਪਣੀ ਗੱਲ ਰੱਖਣਾ ਚਾਹੁੰਦੇ ਹੋ, ਸੁਲਝੇ ਹੋਏ ਸ਼ਬਦਾਂ ਦੇ ਨਾਲ ਉਹਨਾਂ ਦੀਆਂ ਗੱਲਾਂ ਦਾ ਜਵਾਬ ਦਿਓ, ਆਪਣਾ ਪੱਖ ਰੱਖੋ। ਪਰ ਕੋਈ ਵੀ ਉਹ ਵਿਅਕਤੀ ਜਿਹੜਾ ਆਫਲਾਈਨ ਜਾਂ ਆਨਲਾਈਨ ਮੈਨੂੰ ਸੁਣ ਰਿਹਾ, ਇਹ ਕਹਿੰਦਾ ਕਿ ਮੈਂ ਪ੍ਰਭੂ ਯਿਸੂ ਦੇ ਨਾਲ ਪਿਆਰ ਕਰਦਾ, ਮੈਂ ਉਹਦੀ ਦਿੱਤੀ ਸਿੱਖਿਆ ਨੂੰ ਫੋਲੋ ਕਰਦਾ, ਅੱਜ ਮੈਂ ਉਹਨੂੰ ਜ਼ਰੂਰ ਇਹ ਸਲਾਹ ਦੇਣੀ ਚਾਹੁੰਦੀ ਆ ਕਿ ਤੁਸੀਂ ਗਾਲ ਵੱਟੇ ਗਾਲ ਨਹੀਂ ਕੱਢਣੀ, ਤੁਸੀਂ ਅਪਸ਼ਬਦ ਦੁਰਬਚਨ ਦਾ ਇਸਤੇਮਾਲ ਤੁਸੀਂ ਨਹੀਂ ਕਰਨਾ, ਤੁਸੀਂ ਨੌਨਸੈਂਸ ਵਰਡਿੰਗ ਜਿਹੜੀ ਆ ਆਪਣੀ ਕਲਮ ਦੇ ਵਿੱਚ, ਆਪਣੀ ਲਿਖਤ ਦੇ ਵਿੱਚ ਨਹੀਂ ਲੈ ਕੇ ਆਉਣੀ। ਇਸੇ ਤੋਂ ਹੀ ਪਤਾ ਲੱਗੂਗਾ ਕਿ ਤੁਹਾਨੂੰ ਕੀ ਸਿੱਖਿਆ ਦਿੱਤੀ ਜਾ ਰਹੀ ਆ ਔਰ ਉਹ ਕਿਸ ਇਲਮ ਨੂੰ ਗ੍ਰਹਿਣ ਕਰ ਰਹੇ ਆ। Hallelujah, hallelujah. ਅੱਜ ਹੋਣ ਦਿਓ ਕਿ ਸਾਡੇ ਅੰਦਰ ਮਸੀਹ ਜੀ ਉੱਠੇ, ਉਹ ਸਾਡੀ ਅਗਵਾਈ ਕਰੇ ਕਿ ਅੱਗੇ ਅਸੀਂ ਕਿਵੇਂ ਚੱਲਣਾ ਆ। ਉਹ ਸਾਡੀ ਅਗਵਾਈ ਕਰੇ ਕਿ ਕਿਵੇਂ ਅਸੀਂ ਉਸ ਨਾਸ਼ ਕਰਨ ਵਾਲੇ ਆਤਮਾ ਦਾ, ਜਿਹੜਾ ਆਤਮਿਕ ਥਾਵਾਂ ਤੇ ਸਾਡੇ ਵਿਰੁੱਧ ਜ਼ੋਰ ਮਾਰਦਾ, ਕਿਵੇਂ ਅਸੀਂ ਉਹਦਾ ਸਾਹਮਣਾ ਕਰਨਾ, ਕਿਉਂਕਿ ਵਚਨ 'ਚ ਲਿਖਿਆ, ਵੈਰੀ ਦਾ ਸਾਹਮਣਾ ਕਰੋ ਤੇ ਉਹ ਤੁਹਾਡੇ ਅੱਗੋਂ ਭੱਜ ਜਾਵੇਗਾ। ਅਸੀਂ ਪ੍ਰਾਰਥਨਾਵਾਂ ਦੇ ਦੁਆਰਾ ਸਾਹਮਣਾ ਕਰਨਾ ਆ।